ਸਮੇਂ ਸ਼ਿਵਜੀ ਮਹਾਰਾਜ ਪਾਰਵਤੀ ਨੂੰ ਅਮਰ ਕਥਾ ਸੁਣਾ ਰਹੇ ਸੀ। ਅਮਰ ਕਥਾ ਸੁਣਾ ਰਹੇ ਨੇ ਸ਼ਿਵਜੀ ਮਹਾਰਾਜ ਪਾਰਵਤੀ ਨੂੰ। ਪਾਰਵਤੀ ਹੰਗੂਰਾ ਭਰਦੀ ਹੈ, ਪਰ ਨੀਂਦਰ ਆ ਗਈ। ਉਹ ਕਥਾ ਇੱਕ ਤੋਤੇ ਨੇ ਸੁਣ ਲਈ ਸਾਧ ਸੰਗਤ, ਜਿਹੜਾ ਅਮਰ ਹੋ ਗਿਆ। ਜਾ ਕੇ ਸੁਖਦੇਵ ਮੁਨੀ ਬਣਿਆ ਉਹੀ ਤੋਤਾ। ਬਾਰਾਂ ਸਾਲ ਸੁਖਦੇਵ ਮੁਨੀ ਆਪਣੀ ਮਾਤਾ ਦੇ ਗਰਭ ਵਿੱਚ ਰਿਹਾ। ਸੁਖਦੇਵ ਮੁਨੀ ਨੂੰ ਭਗਵਾਨ ਆਖਦੇ ਨੇ, ਉਹ ਭਾਈ ਬੱਚਿਆ, ਤੂੰ ਜਨਮ ਲੈ ਲੈ, ਬਾਰਾਂ ਸਾਲ ਹੋ ਗਏ ਆਪਣੀ ਮਾਤਾ ਦੇ ਗਰਭ ਵਿੱਚ ਤੈਨੂੰ। ਕਹਿੰਦਾ, ਨਾ ਮਹਾਰਾਜ, ਮੈਂ ਜਨਮ ਨਹੀਂ ਲੈਣਾ, ਰੱਬਾ ਤੇਰੀ ਮਾਇਆ ਬੜੀ ਅਪਰੰਪਾਰ ਆ, ਕੀ ਪਤਾ ਕਿਹੜੇ ਪਾਸੇ ਮੇਰੀ ਲਿਵ ਲੱਗੇਗੀ। ਸਾਰੇ ਹੀ ਪਾਸੇ ਮਾਇਆ ਦਾ ਅਮਰ ਚੱਲ ਰਿਹਾ, ਮਾਇਆ ਦਾ ਹੁਕਮ ਚੱਲ ਰਿਹਾ, ਕੀ ਪਤਾ ਮੇਰੀ ਲਿਵ ਕਿਹੜੇ ਪਾਸੇ ਲੱਗੇਗੀ। ਹੁਣ ਤਾਂ ਮੈਂ ਤੇਰਾ ਨਾਮ ਜਪ ਰਿਹਾ ਹਾਂ। ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ, ਕੀ ਪਤਾ ਕਿਹੜੇ ਪਾਸੇ ਮੇਰੀ ਸੁਰਤੀ ਲੱਗੇਗੀ। ਭਗਵਾਨ, ਮੈਂ ਜਨਮ ਤਾਂ ਲੈ ਲਵਾਂਗਾ, ਪਰ ਮੇਰੀ ਇੱਕ ਸ਼ਰਤ ਹੈ, ਕੁਝ ਸਮੇਂ ਵਾਸਤੇ ਆਪਣੀ ਮਾਇਆ ਨੂੰ ਤੂੰ ਦੂਰ ਕਰ ਲੈ। ਕੁਝ ਸਮੇਂ ਵਾਸਤੇ ਆਪਣੀ ਮਾਇਆ ਨੂੰ ਦੂਰ ਕਰ ਲੈ, ਮੈਂ ਜਨਮ ਲੈ ਲਵਾਂਗਾ। ਭਗਵਾਨ ਨੇ ਸਾਧ ਸੰਗਤ ਮਾਇਆ ਦੂਰ ਕੀਤੀ, ਮਾਇਆ ਦਾ ਅਮਰ ਨਾ ਚੱਲਿਆ, ਅਮਰ ਨਾਮ ਹੁਕਮ ਦਾ ਹੈ, ਮਾਇਆ ਦਾ ਹੁਕਮ ਨਾ ਚੱਲਿਆ। ਉਸ ਸਮੇਂ ਸੁਖਦੇਵ ਮੁਨੀ ਨੇ ਜਨਮ ਲਿਆ ਔਰ ਉਸੇ ਸਮੇਂ ਚੁਰਾਸੀ ਹੋਰ ਬੱਚਿਆਂ ਨੇ ਵੀ ਜਨਮ ਲਿਆ, ਜਿਹੜੇ ਜਾ ਕੇ ਚੁਰਾਸੀ ਸਿੱਧ ਬਣੇ। ਸੁਖਦੇਵ ਮੁਨੀ ਇੱਕ ਦਿਨ ਬੈਠਾ ਦਰਖਤ ਦੇ ਹੇਠਾਂ ਰਾਮ ਅੱਲਾ ਭਗਵਾਨ ਦੀ ਆਰਾਧਨਾ ਕਰ ਰਹੇ ਆ। ਦੋ ਪੰਛੀ, ਇੱਕ ਨਰ ਇੱਕ ਮਾਦਾ, ਆਪਸ ਵਿੱਚ ਹੀ ਸਲਾਹ ਕਰ ਰਹੇ ਨੇ ਵੀ ਅੰਡੇ ਦੇਣ ਦਾ ਸਮਾਂ ਆ ਗਿਆ, ਕੋਈ ਸੋਹਣਾ ਜਿਹਾ ਦਰਖਤ ਲੱਭੀਏ ਜਿੱਥੇ ਜਾ ਕੇ ਆਪਾਂ ਆਲਣਾ ਪਾ ਸਕੀਏ, ਆਪਣੇ ਬੱਚੇ ਪਲ ਜਾਣਗੇ। ਉਹ ਮਾਦਾ ਆਖਣ ਲੱਗੀ ਨਰ ਨੂੰ, ਕਹਿੰਦੀ ਵੀ ਆ ਰਿਸ਼ੀ ਬੈਠਾ, ਇਹਦੀਆਂ ਜਟਾਵਾਂ ਬਹੁਤ ਵੱਡੀਆਂ ਨੇ, ਇਹਦੀਆਂ ਜਟਾਂ ਦੇ ਵਿੱਚ ਹੀ ਆਪਾਂ ਆਲਣਾ ਪਾ ਲੈਨੇ। ਨਰ ਆਖਣ ਲੱਗਿਆ, ਕੀ ਪਤਾ ਪਹਿਲਾਂ ਕੀ ਪਾਪ ਕੀਤੇ ਨੇ ਆਪਾਂ, ਜੋ ਆਪਾਂ ਨੂੰ ਪੰਛੀਆਂ ਦੀ ਜੂਨ ਪ੍ਰਾਪਤ ਹੋਈ ਹੈ।
ਇਹ ਰਿਸ਼ੀ ਤਾਂ ਨਿਗੁਰਾ ਹੈ, ਗੁਰੂ ਵਾਲਾ ਨਹੀਂ, ਇਹਨੇ ਗੁਰੂ ਨਹੀਂ ਧਾਰਨ ਕੀਤਾ ਹੋਇਆ, ਆਪਾਂ ਇਹਦੀਆਂ ਜਟਾਵਾਂ ਵਿੱਚ ਆਲਣਾ ਨਹੀਂ ਪਾਉਣਾ। ਸੁਖਦੇਵ ਮੁਨੀ ਨੂੰ ਇਤਨੀ ਗੱਲ ਜਦੋਂ ਸੁਣੀ, ਪੁੱਛਿਆ ਆਪਣੇ ਪਿਤਾ ਜੀ ਨੂੰ, ਪਿਤਾ ਜੀ ਮੈਂ ਕੀ ਕਰਾਂ, ਕਿਸ ਨੂੰ ਮੈਂ ਗੁਰੂ ਧਾਰਨ ਕਰਾਂ? ਦੱਸਿਆ ਸੁਖਦੇਵ ਮੁਨੀ ਦੇ ਪਿਤਾ ਨੇ, ਕਹਿੰਦਾ ਵੀ ਰਾਜਾ ਜਨਕ ਜੀ ਨੇ, ਤੁਸੀਂ ਉਹਨਾਂ ਨੂੰ ਗੁਰੂ ਧਾਰਨ ਕਰੋ। ਰਾਜਾ ਜਨਕ ਜੀ ਦੇ ਦਰਬਾਰ ਵਿੱਚ ਸੁਖਦੇਵ ਮੁਨੀ ਗਏ। ਉਹ ਜਦੋਂ ਜਾ ਕੇ ਵੇਖਿਆ, ਮਨ ਵਿੱਚ ਸ਼ੰਕਾ ਹੋ ਗਿਆ, ਸ਼ੰਕਾ ਪੈਦਾ ਹੋ ਗਈ ਵੀ ਇੱਕ ਪਾਸੇ ਰਥ ਬੱਗੀਆਂ ਖੜੀਆਂ ਨੇ, ਘੋੜੇ ਖੜੇ ਨੇ, ਹਾਥੀ ਖੜੇ ਨੇ, ਰਾਜੇ ਦੇ ਦਰਬਾਰ ਵਿੱਚ ਇਹ ਨਾਮ ਕਿਹੜੇ ਵੇਲੇ ਜਪਦਾ ਹੋਊਗਾ, ਇਹਦੀ ਸੁਰਤੀ ਤਾਂ ਇਹਨਾਂ ਦੇ ਵਿੱਚ ਹੀ ਲੱਗੀ ਹੋਵੇਗੀ। ਆਓ ਮਹਾਰਾਜ, ਨਮੋ ਨਾਰਾਇਣ, ਨਮੋ ਨਾਰਾਇਣ ਮਹਾਰਾਜ, ਆਓ ਭਾਈ। ਹਾਂਜੀ ਮਹਾਰਾਜ, ਦਰਸ਼ਨ ਕਰਨ ਆਏ ਸੀ, ਦਰਸ਼ਨ ਕਰਕੇ ਚੱਲੇ ਆ। ਸੁਖਦੇਵ ਮੁਨੀ ਦੇ ਮਨ ਵਿੱਚ ਸ਼ੰਕਾ ਹੋਇਆ, ਤੁਰੇ ਆ ਰਹੇ ਨੇ, ਰਸਤੇ ਦੇ ਵਿੱਚ ਮਿਲ ਗਏ ਨਾਰਦ ਜੀ। ਨਾਰਦ ਜੀ ਆਖ ਰਹੇ ਨੇ ਸੁਖਦੇਵ ਮੁਨੀ ਨੂੰ, ਕਹਿੰਦੇ ਜੀ ਨਮੋ ਨਾਰਾਇਣ ਮਹਾਰਾਜ, ਆਓ, ਕਿੱਧਰੋਂ ਆ ਰਹੇ ਹੋ, ਕਿਵੇਂ ਆ ਰਹੇ ਹੋ, ਕਿਵੇਂ ਆਉਣੇ ਹੋਏ? ਕਹਿੰਦੇ ਜੀ ਰਾਜਾ ਜਨਕ ਜੀ ਦੇ ਦਰਬਾਰ ਵਿੱਚ ਗਏ ਸੀ, ਰਾਜਾ ਜਨਕ ਜੀ ਨੂੰ ਗੁਰੂ ਧਾਰਨ ਕਰਕੇ ਗੁਰੂ ਧਾਰਨ ਕਰਨ ਗਏ ਸੀ ਰਾਜਾ ਜਨਕ ਜੀ ਨੂੰ, ਪਰ ਉੱਥੇ ਇਸ ਲੋਟ ਬਣਿਆ, ਇਸ ਲੋਟ ਗੱਲ ਹੋਈ। ਸੁਖਦੇਵ ਮੁਨੀ ਦੇਖ ਰਹੇ ਨੇ ਨਾਰਦ ਜੀ ਨੂੰ, ਉਹ ਭਰਦੇ ਨੇ ਮਿੱਟੀ ਦੀ ਟੋਕਰੀ ਸਮੁੰਦਰ 'ਚ ਰੋੜ ਦਿੰਦੇ ਨੇ, ਭਰਦੇ ਨੇ ਮਿੱਟੀ ਦੀ ਟੋਕਰੀ ਸਮੁੰਦਰ 'ਚ ਰੋੜ ਦਿੰਦੇ ਨੇ। ਸੁਖਦੇਵ ਮੁਨੀ ਆਖਣ ਲੱਗੇ, ਕਹਿੰਦੇ ਨਾਰਦ ਜੀ ਆ ਤੁਸੀਂ ਕੀ ਕਰ ਰਹੇ ਹੋ? ਕਹਿੰਦੇ ਭਾਈ ਸਾਧੂ ਦਾ ਜੀਵਨ ਪਰਉਪਕਾਰੀ ਹੁੰਦਾ ਹੈ, ਅਸੀਂ ਸੋਚ ਰਹੇ ਹਾਂ ਵੀ ਰਾਹਗੀਰ ਔਖੇ ਹੁੰਦੇ ਨੇ, ਸਮੁੰਦਰ ਦੇ ਉੱਤੇ ਮਿੱਟੀ ਦਾ ਪੁਲ ਬਣਾ ਦਈਏ। ਉਹ ਕਹਿੰਦੇ ਨਾਰਦ ਜੀ, ਸੁਖਦੇਵ ਮੁਨੀ ਆਖਣ ਲੱਗੇ, ਕਹਿੰਦੇ ਨਾਰਦ ਜੀ ਰੇਤੇ ਦੇ ਕਦੇ ਪੁਲ ਨਹੀਂ ਬਣਿਆ ਕਰਦੇ, ਇਹ ਮਿੱਟੀ ਤੁਸੀਂ ਪਾ ਦਿੰਦੇ ਹੋ, ਪਾਣੀ ਰੋੜ ਕੇ ਲੈ ਜਾਂਦਾ ਇਸ ਨੂੰ, ਮਿੱਟੀ ਦੇ ਕਦੇ ਪੁਲ ਨਹੀਂ ਬਣਿਆ ਕਰਦੇ। ਨਾਰਦ ਜੀ ਨੇ ਉੱਥੇ ਟੋਕਰੀ ਰੱਖਤੀ, ਕਹਿੰਦੇ ਬਸ ਆਹੀ ਅਖਵਾਉਣਾ ਸੀ। ਉਹ ਗੱਲ ਸੁਣੋ ਸੁਖਦੇਵ ਮੁਨੀ, ਜਿਵੇਂ ਮਿੱਟੀ ਦੇ ਪੁਲ ਨਹੀਂ ਬਣਿਆ ਕਰਦੇ, ਆਪਣੇ ਗੁਰੂ ਤੇ ਸ਼ੰਕਾ ਕਰਨ ਵਾਲਿਆਂ ਦੀ ਕਦੇ ਕਲਿਆਣ ਵੀ ਨਹੀਂ ਹੁੰਦੀ।
ਤੁਸੀਂ ਗਏ ਤੇ ਗੁਰੂ ਧਾਰਨ ਕਰਨ ਵਾਸਤੇ ਹੋ ਰਾਜਾ ਜਨਕ ਜੀ ਨੂੰ, ਜਾਓ ਦੁਬਾਰਾ ਜਾ ਕੇ ਗੁਰੂ ਧਾਰਨ ਕਰੋ, ਉਹਨਾਂ ਦੇ ਦਰਬਾਰ ਵਿੱਚ ਦੁਬਾਰਾ ਜਾਓ। ਉਹ ਨਾਰਦ ਜੀ ਨਾਲ ਇਹ ਸਾਰੀ ਘਟਨਾ ਹੋਈ ਹੋਈ ਸੀ। ਦੁਬਾਰਾ ਗਏ, ਕੋਲ ਆਸਣ ਹੈ, ਕਮੰਡਲ ਹੈ, ਵੈਰਾਗਣ ਹੈ। ਸਿਪਾਹੀਆਂ ਨੇ ਕਿਹਾ ਵੀ ਇਹਨੂੰ ਆਪਣਾ ਇੱਥੇ ਡਿਉਢੀ ਦੇ ਵਿੱਚ ਹੀ ਰੱਖ ਜੋ ਜੀ ਤੁਸੀਂ ਸਮਾਨ ਜਿਹੜਾ ਹੈ ਆਸਣ ਕਮੰਡਲ ਵੈਰਾਗਣ। ਸੁਖਦੇਵ ਮੁਨੀ ਨੇ ਸਾਰਾ ਹੀ ਉਹ ਸਮਾਨ ਆਸਨ ਕਮੰਡਲ ਵੈਰਾਗਣ ਉੱਥੇ ਡਿਉਢੀ 'ਚ ਰੱਖਤਾ। ਰਾਜਾ ਜਨਕ ਜੀ ਬੈਠੇ ਨੇ, ਕਥਾ ਵਿਚਾਰਾਂ ਹੋ ਰਹੀਆਂ ਨੇ, ਬਚਨ ਬਿਲਾਸ ਹੋ ਰਹੇ ਨੇ। ਰਾਜਾ ਜਨਕ ਜੀ ਕਹਿੰਦੇ ਤੇਲ ਦਾ ਕੜਾਹਾ ਗਰਮ ਕਰੋ ਭਾਈ ਸਿਪਾਹੀਓ। ਤੇਲ ਦਾ ਕੜਾਹਾ ਗਰਮ ਕੀਤਾ, ਸਿਪਾਹੀ ਭੱਜੇ ਭੱਜੇ ਆਏ, ਕਹਿੰਦੇ ਮਹਾਰਾਜ ਸ਼ਹਿਰ ਨੂੰ ਅੱਗ ਲੱਗ ਗਈ। ਕਹਿੰਦੇ ਲੱਗਦੀ ਹੈ, ਲੱਗ ਜਾਣ ਦਿਓ। ਫੇਰ ਆਏ, ਕਹਿੰਦੇ ਮਹਾਰਾਜ ਅੱਗ ਤੇ ਆਪਣੇ ਡਿਉਢੀ 'ਚ ਪਹੁੰਚ ਗਈ। ਕਹਿੰਦੇ ਕੋਈ ਗੱਲ ਨਹੀਂ, ਪਹੁੰਚ ਜਾਣ ਦਿਓ। ਸੁਖਦੇਵ ਮੁਨੀ ਉੱਠਣ ਲੱਗੇ, ਕਹਿੰਦੇ ਮਹਾਰਾਜ ਉੱਥੇ ਮੇਰਾ ਸਮਾਨ ਪਿਆ, ਆਸਨ ਕਮੰਡਲ ਵੈਰਾਗਣ ਅਸੀਂ ਚੱਕ ਲਿਆਈਏ। ਕਹਿੰਦੇ ਨਾ ਭਾਈ, ਕੋਈ ਅੱਗ ਨਹੀਂ ਲੱਗੀ, ਅਸੀਂ ਤੇ ਵੇਖ ਰਹੇ ਤੇ ਤੁਹਾਡਾ ਮਨ ਕਿੱਥੇ ਜੇ ਟਿਕਿਆ ਹੋਇਆ। ਆ ਵੇਖ ਸੁਖਦੇਵ ਮੁਨੀ, ਮੈਂ ਆਪਣੀ ਲੱਤ ਗਰਮ ਤੇਲ ਦੇ ਵਿੱਚ ਪਾਉਣ ਲੱਗਿਆ। ਰਾਜਾ ਜਨਕ ਜੀ ਨੇ ਆਪਣੀ ਸੱਜੀ ਲੱਤ ਚੱਕੀ, ਗਰਮ ਤੇਲ ਦੇ ਕੜਾਹੇ ਵਿੱਚ ਪਾਤੀ। ਤੇਲ ਦੇ ਕੜਾਹੇ ਵਿੱਚ ਆਪਣੀ ਸੱਜੀ ਲੱਤ ਪਾਈ। ਆ ਵੇਖ ਸੁਖਦੇਵ ਮੁਨੀ, ਆ ਇਹਦਾ ਮੈਨੂੰ ਦੁੱਖ ਨਹੀਂ, ਰਾਜ ਭਾਗ ਦਾ ਮੈਨੂੰ ਕੋਈ ਸੁੱਖ ਨਹੀਂ। ਅਸੀਂ ਤੇ ਤੁਹਾਡੀ ਸੁਰਤੀ ਵੇਖ ਰਹੇ ਤੇ ਵੀ ਕਿੱਥੇ ਜੇ ਲੱਗੀ ਹੋਈ ਹੈ ਤੁਹਾਡੀ, ਤੇ ਜਿਹੜੀ ਸੁਰਤੀ ਹੈ ਉਹ ਆਸਨ ਕਮੰਡਲ ਵੈਰਾਗਣ ਵਿੱਚੇ ਫਸੀ ਪਈ ਹੈ। ਹੁਣ ਤੁਸੀਂ ਦੱਸੋ ਸਭ ਤੋਂ ਵੱਡਾ ਤਿਆਗੀ ਕੌਣ ਹੈ, ਤੁਸੀਂ ਹੋ ਜਾਂ ਅਸੀਂ ਹਾਂ? ਉੱਥੇ ਫਿਰ ਕਿਹਾ ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਗੁਰਸਿੱਖ ਮਾਇਆ ਤੋਂ ਨਿਰਲੇਪ ਰਹੇ ਭਾਈ, ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰੇ, ਉਹ ਵਾਹਿਗੁਰੂ ਦੇ ਨਾਲ ਇੱਕਮਿਕ ਹੋ ਜਾਵੇ। ਜੋ ਪ੍ਰਾਨੀ ਨਿਸਦਿਨ ਭਜੈ, ਰੂਪ ਰਾਮ ਤੇ ਜਾਨ। ਇਹ ਤੇ ਬਚਨ ਮੰਨਣ ਦੀ ਗੱਲ ਹੈ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਸਤ ਬਚਨ ਸਾਧੂ ਉਪਦੇਸ਼। ਇਹ ਤੇ ਬਚਨ ਕਮਾਉਣ ਦੀ ਗੱਲ ਹੈ।
ਇਸ ਕਰਕੇ ਭਾਈ ਮਹਾਰਾਜ ਨੂੰ ਇਹੀ ਬੇਨਤੀ ਕਰਿਆ ਕਰੀਏ, ਮਹਾਰਾਜ ਸਾਡੇ ਸੰਕੇ ਖਤਮ ਹੋ ਜਾਣ। ਜਦੋਂ ਗੁਰੂ ਦਾ ਸ਼ਬਦ ਸਾਡੇ ਮਨ ਵਿੱਚ ਵਸ ਜਾਵੇਗਾ, ਉਹਦੀ ਜੋਤ ਸਾਡੇ ਮਨ ਵਿੱਚ ਪ੍ਰਕਾਸ਼ ਹੋ ਜਾਵੇਗੀ। ਗੁਰੂ ਦੇ ਸ਼ਬਦ ਦੀ ਜਦੋਂ ਜੋਤ ਸਾਡੇ ਮਨ ਵਿੱਚ ਪ੍ਰਕਾਸ਼ ਹੋ ਜਾਵੇਗੀ ਤਾਂ ਸਾਡੇ ਮਨ ਵਿੱਚੋਂ ਭੈੜੇ ਫੁਰਨੇ, ਭੈੜੇ ਵਿਚਾਰ, ਭੈੜੇ ਸੰਕੇ ਖਤਮ ਹੋ ਜਾਣਗੇ। ਮੁਰਦਾ ਹੋਏ ਮੁਰੀਦ ਸੋ ਸਿੱਖ ਗੁਰ ਗੋਰ ਸਮਾਵੈ।